ਲੋਕਾਂ ਨੂੰ ਮੈਂ ਇਹ ਸੁਨੇਹਾ ਦੇਣਾ ਵੀ ਆਪਣੇ ਕੰਮਕਾਰ ਛੱਡ ਕੇ, ਸਾਰਾ ਕੰਮਕਾਰ ਵਿੱਚੋਂ ਵਿਹਲੇ ਹੋ ਕੇ ਹਰੇਕ ਸਾਲ ਉਰੇ ਉਹਨਾਂ ਨੂੰ ਆਉਣਾ ਚਾਹੀਦਾ, ਦੇਖਣਾ ਚਾਹੀਦਾ ਕੀ ਮਾਹੌਲ ਆ ਉਰੇ। ਬਹੁਤ ਵੱਡੀ ਕਰਨੀ ਆ ਬਾਈ, ਇਸ ਕਰਕੇ ਇਹਨਾਂ ਨੂੰ ਮੇਰਾ ਇਹੀ ਮੈਸੇਜ ਆ ਵੀ ਇਹਨਾਂ ਨੂੰ ਆ ਕੇ ਉਰੇ ਦੇਖਣਾ ਚਾਹੀਦਾ। ਯੰਗ ਜਨਰੇਸ਼ਨ ਨੂੰ ਇਹ ਕਹਣਾ ਚਾਹਾਂਗੇ ਜੀ, ਦੇਖੋ ਕੁਛ ਨਹੀਂ ਰੱਖਿਆ ਨਸ਼ੇ ਪੱਤਿਆਂ 'ਚ, ਸਾਰਾ ਕੁਛ ਛੱਡ ਕੇ ਮਤਲਬ ਉਰੇ ਆ ਕੇ ਦੇਖਣਾ ਚਾਹੀਦਾ ਉਹਨਾਂ ਨੂੰ। ਬਾਕੀ ਇੱਦਾਂ ਹੀ ਹੈ ਜੀ, ਆਉਣਾ ਚਾਹੀਦਾ।
ਸਾਨੂੰ ਬਹੁਤ ਵਿਸ਼ਵਾਸ ਹੈ, ਇੱਥੋਂ ਹੀ ਸਾਰਾ ਕੁਝ ਮਿਲਿਆ ਆਪਾਂ ਨੂੰ।
ਸੋ ਅੱਜ ਅਸੀਂ ਦਰਸ਼ਨ ਕੀਤੇ Gurudwara Manikaran Sahib ਦੇ ਤੇ ਸੰਗਤਾਂ ਨੇ ਵੀ ਦਰਸ਼ਨ ਕੀਤੇ। ਤੇ ਸਾਡੇ ਚੈਨਲ ਨੂੰ ਫੋਲੋ ਕਰੋ, ਸਾਡੇ ਚੈਨਲ ਨੂੰ ਜ਼ਰੂਰ ਦੇਖੋ, ਸਾਡੇ ਪੇਜ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੇ ਬਾਰੇ ਤੁਹਾਨੂੰ ਪਤਾ ਲੱਗਦਾ ਰਹੇ। ਤੇ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਇਸੇ ਤਰ੍ਹਾਂ ਅਸੀਂ ਇੱਕ ਹੋਰ ਵਲੌਗ ਵਿੱਚ ਫਿਰ ਤੋਂ ਤੁਹਾਡੇ ਨਾਲ ਮੁਲਾਕਾਤ ਕਰਾਂਗੇ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।